ਰਾਮਕਲੀ ਮਹਲਾ ਪਹਿਲਾ ਸਿਧ ਗੋਸ਼ਟ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਿੱਧ ਸਭਾ ਕਰ ਆਸਣ ਬੈਠੇ ਸੰਤ ਸਭਾ ਜੈਕਾਰੋ। ਤਿਸ ਆਗੇ ਰਹਿਰਾਸ ਹਮਾਰੀ ਸਾਚਾ ਅਪਰ ਅਪਾਰੋ। ਮਸਤਕ ਕਾਟ ਧਰੀ ਤਿਸ ਆਗੇ ਤਨ ਮਨ ਆਗੇ ਦੇਉ। ਨਾਨਕ ਸੰਤ ਮਿਲੇ ਸੱਚ ਪਾਈਏ ਸਹਿਜ ਭਾਏ ਜਸ ਲਿਓ। ਕਿਆ ਭਵੀਏ ਸੱਚ ਸੂਚਾ ਹੋਏ ਸਾਚ ਸ਼ਬਦ ਬਿਨ ਮੁਕਤ ਨ ਕੋਏ। ਰਹਾਉ। ਕਵਨ ਤੁਮੇ ਕਿਆ ਨਾਉ ਤੁਮਾਰਾ ਕੌਣ ਮਾਲਕ ਕੌਣ ਸੁਆਉ। ਸਾਚ ਕਹੋ ਅਰਦਾਸ ਹਮਾਰੀ ਹਉ ਸੰਤ ਜਨਾ ਬਲ ਜਾਉ। ਕਹਿ ਬੈਸੋ ਕਹਿ ਰਹੀਏ ਬਾਲੇ ਕਹਿ ਆਵੋ ਕਹਿ ਜਾਉ। ਨਾਨਕ ਬੋਲੇ ਸੁਣ ਬੈਰਾਗੀ ਕਿਆ ਤੁਮਾਰਾ ਰਾਹੋ। ਘਟ ਘਟ ਬੈਸ ਨਿਰੰਤਰ ਰਹੀਏ ਚਾਲੇ ਸਤਿਗੁਰ ਭਾਏ। ਸਹਿਜੇ ਆਏ ਹੁਕਮ ਸਿਧਾਏ ਨਾਨਕ ਸਦਾ ਰਜਾਏ। ਆਸਣ ਬੈਸਣ ਥਿਰ ਨਰਾਇਣ ਐਸੀ ਗੁਰਮਤਿ ਪਾਏ। ਗੁਰਮੁਖ ਬੂਝੇ ਆਪ ਪਛਾਣੇ ਸੱਚੇ ਸੱਚ ਸਮਾਏ। ਦੁਨੀਆ ਸਾਗਰ ਦੁੱਤਰ ਕਹੀਏ ਕਿਉ ਕਰ ਪਾਈਏ ਪਾਰੋ। ਚਰਪਟ ਬੋਲੇ ਅਉਦੂ ਨਾਨਕ ਦੇਹੁ ਸੱਚਾ ਵਿਚਾਰੋ। ਆਪੇ ਆਖੇ ਆਪੇ ਸਮਝੇ ਤਿਸ ਕਿਆ ਉਤਰ ਦੀਜੇ। ਸਾਚ ਕਹੋ ਤੁਮ ਪਾਰਗ੍ਰਾਮੀ ਤੁਝ ਕਿਆ ਬੈਸਣ ਦੀਜੇ। ਜੈਸੇ ਜਲ ਮੈ ਕਮਲ ਨਿਰਾਲਮ ਮੁਰਗਾਈ ਨੈ ਸਾਣੇ। ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਰਹੇ ਏਕਾਂਤ ਏਕੋ ਮਨ ਵਸਿਆ ਆਸਾ ਮਾਹਿ ਨਿਰਾਸੋ। ਅਗੰਮ ਅਗੋਚਰ ਦੇਖ ਦਿਖਾਏ ਨਾਨਕ ਤਾ ਕਾ ਦਾਸੋ। ਸੁਣ ਸੁਆਮੀ ਅਰਦਾਸ ਹਮਾਰੀ ਪੁੱਛੋ ਸਾਚ ਵਿਚਾਰੋ। ਰੋਸ ਨ ਕੀਜੇ ਉਤਰ ਦੀਜੇ ਕਿਉ ਪਾਈਏ ਗੁਰ ਦੁਆਰੋ। ਇਹੋ ਮਨ ਚਲਤੋ ਸੱਚ ਘਰ ਬੈਸੇ ਨਾਨਕ ਨਾਮ ਆਧਾਰੋ। ਆਪੇ ਮੇਲ ਮਿਲਾਏ ਕਰਤਾ ਲਾਗੇ ਸਾਚ ਪਿਆਰੋ। ਹਾਟੀ ਬਾਟੀ ਰਹੇ ਨਿਰਾਲੇ ਰੂਖ ਬਿਰਖ ਉਦਿਆਨੇ। ਕੰਦ ਮੂਲ ਆਹਾਰੋ ਖਾਈਏ ਅਉਦੂ ਬੋਲੇ ਗਿਆਨੇ। ਤੀਰਥ ਨਾਈਏ ਸੁਖ ਫਲ ਪਾਈਏ ਮੈਲ ਨ ਲਾਗੇ ਕਾਈ। ਗੋਰਖ ਪੂਤ ਲੋਹਾਰੀਪਾ ਬੋਲੇ ਜੋਗ ਜੁਗਤ ਬਿਧ ਸਾਈ। ਹਾਟੀ ਬਾਟੀ ਨੀਂਦ ਨ ਆਵੇ ਪਰ ਘਰ ਚਿਤ ਨ ਡੁਲਾਈ। ਬਿਨ ਨਾਮੇ ਮਨ ਟੇਕ ਨ ਟਿਕਈ ਨਾਨਕ ਭੂਖ ਨ ਜਾਈ। ਹਾਟ ਪਟਣ ਘਰ ਗੁਰੂ ਦਿਖਾਇਆ ਸਹਿਜੇ ਸੱਚ ਵਪਾਰੋ। ਖੰਡਿਤ ਨਿੰਦਰਾ ਅਲਪ ਆਹਾਰੰ ਨਾਨਕ ਤਤ ਵਿਚਾਰੋ। ਦਰਸ਼ਨ ਭੇਖ ਕਰੋ ਜੋਗਿੰਦਰਾ ਮੁੰਦਰਾ ਝੋਲੀ ਖਿੰਥਾ। ਬਾਰਾਂ ਅੰਤਰ ਏਕ ਸਰੇਵ ਖਟ ਦਰਸ਼ਨ ਇਕ ਪੰਥਾ।
ਇਨ ਬਿਧ ਮਨ ਸਮਝਾਈਏ, ਪੁਰਖਾ ਬਹੁੜ ਚੋਟ ਨ ਖਾਈਏ। ਨਾਨਕ ਬੋਲੇ ਗੁਰਮੁਖ ਬੂਝੇ, ਜੋਗ ਜੁਗਤਿ ਇਵ ਪਾਈਏ। ਅੰਤਰ ਸ਼ਬਦ ਨਿਰੰਤਰ ਮੁੰਦਰਾ, ਹਉਮੈ ਮਮਤਾ ਦੂਰ ਕਰੀ। ਨਾ ਕਾਮ ਕ੍ਰੋਧ ਅਹੰਕਾਰ ਨਿਵਾਰੇ, ਗੁਰ ਕੇ ਸ਼ਬਦ ਸੁ ਸਮਝ ਪਰੀ। ਖਿੰਥਾ ਝੋਲੀ ਪਰ ਪੁਰ ਰਹਿਆ, ਨਾਨਕ ਤਾਰੇ ਏਕ ਹਰੀ। ਸਾਚਾ ਸਾਹਿਬ ਸਾਚੀ ਨਾਈ, ਪਰਖੇ ਗੁਰ ਕੀ ਬਾਤ ਖਰੀ। ਊਂਧੂ ਖੱਪਰ ਪੰਚ ਭੂ ਟੋਪੀ, ਕਾਇਆ ਕੜਾਸਣ ਮਨ ਜਾਗੋਟੀ। ਸਤ ਸੰਤੋਖ ਸੰਜਮ ਹੈ ਨਾਲ, ਨਾਨਕ ਗੁਰਮੁਖ ਨਾਮ ਸਮਾਲ। ਕਵਣ ਸੁ ਗੁਪਤਾ ਕਵਣ ਸੁ ਮੁਕਤਾ, ਕਵਣ ਸੁ ਅੰਤਰ ਬਾਹਰ ਜੁਗਤਾ। ਕਵਣ ਸੁ ਆਵੇ ਕਵਣ ਸੁ ਜਾਏ, ਕਵਣ ਸੁ ਤ੍ਰਿਭੁਵਨ ਰਹਿਆ ਸਮਾਏ। ਘਟ ਘਟ ਗੁਪਤਾ ਗੁਰਮੁਖ ਮੁਕਤਾ, ਅੰਤਰ ਬਾਹਰ ਸ਼ਬਦ ਸੁ ਜੁਗਤਾ। ਮਨਮੁਖ ਬਿਨਸੇ ਆਵੇ ਜਾਏ, ਨਾਨਕ ਗੁਰਮੁਖ ਸਾਚ ਸਮਾਏ। ਕਿਉ ਕਰ ਬਾਧਾ ਸਰਪਨ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ। ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ, ਇਹੋ ਤਤ ਵਿਚਾਰੇ ਸੋ ਗੁਰੂ ਹਮਾਰਾ। ਦੁਰਮਤਿ ਬਾਧਾ ਸਰਪਨ ਖਾਧਾ, ਮਨਮੁਖ ਖੋਇਆ ਗੁਰਮੁਖ ਲਾਧਾ। ਸਤਿਗੁਰ ਮਿਲੇ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ। ਸੁਨ ਨਿਰੰਤਰ ਦੀਜੇ ਬੰਧ, ਊਡੇ ਨ ਹੰਸਾ ਪੜੇ ਨ ਕੰਧ। ਸਹਿਜ ਗੁਫਾ ਕਰ ਜਾਣੇ ਸਾਚਾ, ਨਾਨਕ ਸਾਚੇ ਭਾਵੇ ਸਾਚਾ। ਕਿਸ ਕਾਰਣ ਗ੍ਰਹਿ ਤਜਿਓ ਉਦਾਸੀ, ਕਿਸ ਕਾਰਣ ਇਹੋ ਭੇਖ ਨਿਵਾਸੀ। ਕਿਸ ਵਖਰ ਕੈ ਤੁਮ ਵਣਜਾਰੇ, ਕਿਉ ਕਰ ਸਾਥ ਲੰਘਾਵੋ ਪਾਰੇ। ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੈ ਤਾਈ ਭੇਖ ਨਿਵਾਸੀ। ਸਾਚ ਵਖਰ ਕੇ ਹਮ ਵਣਜਾਰੇ, ਨਾਨਕ ਗੁਰਮੁਖ ਉਤਰਸ ਪਾਰੇ। ਕਿਤ ਬਿਧ ਪੁਰਖਾ ਜਨਮ ਬਟਾਇਆ, ਕਾਹੇ ਕੋ ਤੁਝ ਇਹੋ ਮਨ ਲਾਇਆ। ਕਿਤ ਬਿਧ ਆਸਾ ਮਨਸਾ ਖਾਈ, ਕਿਤ ਬਿਧ ਜੋਤ ਨਿਰੰਤਰ ਪਾਈ। ਬਿਨ ਦੰਤਾ ਕਿਉ ਖਾਈਏ ਸਾਰ, ਨਾਨਕ ਸਾਚਾ ਕਰੋ ਵਿਚਾਰ। ਸਤਿਗੁਰ ਕੇ ਜਨਮੇ ਗਵਨ ਮਿਟਾਇਆ, ਅਨਹਦ ਰਾਤੇ ਇਹੋ ਮਨ ਲਾਇਆ। ਮਨਸਾ ਆਸਾ ਸ਼ਬਦ ਜਲਾਈ, ਗੁਰਮੁਖ ਜੋਤ ਨਿਰੰਤਰ ਪਾਈ। ਤ੍ਰੈ ਗੁਣ ਮੇਟੇ ਖਾਈਏ ਸਾਰ, ਨਾਨਕ ਤਾਰੇ ਤਾਰਨਹਾਰ। ਆਦਿ ਕੋ ਕਵਣ ਵਿਚਾਰ, ਕਥੀਅਲੇ ਸੁਨ ਕਹਾਂ ਕਰ ਵਾਸੋ। ਗਿਆਨ ਕੀ ਮੁੰਦਰਾ ਕਵਨ ਕਥੀਅਲੇ, ਘਟ ਘਟ ਕਵਨ ਨਿਵਾਸੋ। ਕਾਲ ਕਾ ਠੀਕਾ ਕਿਉ ਜਲਾਈਏ ਜਲਾਈਲੇ, ਕਿਉ ਨਿਰਭਉ ਘਰ ਜਾਈਏ। ਸਹਿਜ ਸੰਤੋਖ ਕਾ ਆਸਣ ਜਾਣੇ, ਕਿਉ ਛੇਦੇ ਬਹਿ ਰਾਈਏ। ਗੁਰ ਕੇ ਸ਼ਬਦ ਹਉਮੈ ਬਿਖ ਮਾਰੇ, ਤਾਂ ਨਿਜ ਘਰ ਹੋਵੇ ਵਾਸੋ।
ਜਿਨ ਰਚ ਰਚਿਆ ਤਿਸ ਸ਼ਬਦ ਪਛਾਣੇ, ਨਾਨਕ ਤਾ ਕਾ ਦਾਸੋ। ਕਹਾਂ ਧਿਆਵੇ ਕਹਾਂ ਇਹੋ ਜਾਵੇ, ਕਹਾਂ ਇਹੋ ਰਹੇ ਸਮਾਈ। ਇਸ ਸ਼ਬਦ ਕੋ ਜੋ ਅਰਥਾਵੇ, ਤਿਸ ਗੁਰ ਤਿਲ ਨ ਤਮਾਈ। ਕਿਉ ਤਤੇ ਅਬਗਤੇ ਪਾਵੇ, ਗੁਰਮੁਖ ਲੱਗੇ ਪਿਆਰੋ। ਆਪੇ ਸੁਰਤਾ ਆਪੇ ਕਰਤਾ, ਕਹੋ ਨਾਨਕ ਵਿਚਾਰੋ। ਹੁਕਮ ਆਵੇ ਹੁਕਮੇ ਜਾਵੇ, ਹੁਕਮੇ ਰਹੇ ਸਮਾਈ। ਪੂਰੇ ਗੁਰ ਤੇ ਸਾਚ ਕਮਾਵੇ, ਗਤ ਮਿਤ ਸ਼ਬਦੇ ਪਾਈ। ਆਦਿ ਕੋ ਬਿਸਮਾਦ ਵਿਚਾਰ ਕਥਿਅਲੇ, ਸੁਨ ਨਿਰੰਤਰ ਵਾਸ ਲੀਆ। ਅਕਲ ਪਤ ਮੁੰਦਰਾ ਗੁਰ ਗਿਆਨ ਵਿਚਾਈਅਲੇ, ਘਟ ਘਟ ਸਾਚਾ ਸਰਬ ਜੀਆ। ਗੁਰ ਬਚਨੀ ਅਵਗਤ ਸਮਾਈਲੇ, ਤਤ ਨਿਰੰਜਨ ਸਹਿਜ ਲਹੇ। ਨਾਨਕ ਦੂਜੀ ਕਾਰ ਨ ਕਰਨੀ, ਸੇਵੇ ਸਿੱਖ ਸੁ ਖੋਜ ਰਹੇ। ਨਾਨਕ ਦੂਜੀ ਕਾਰ ਨ ਕਰਨੀ, ਸੇਵੇ ਸਿੱਖ ਸੁ ਖੋਜ ਲਹੇ। ਹੁਕਮ ਬਿਸਮਾਦ ਹੁਕਮ ਪਛਾਣੇ, ਜੀ ਜੁਗਤਿ ਸੱਚ ਜਾਣੈ ਸੋਈ। ਆਪ ਮੇਟ ਨਿਰਾਲਮ ਹੋਵੇ, ਅੰਤਰ ਸਾਚ ਜੋਗੀ ਕਹੀਏ ਸੋਈ। ਅਵਗਤੋ ਨਿਰਮਾਇਲ ਉਪਜੇ, ਨਿਰਗੁਣ ਤੇ ਸਰਗੁਣ ਥੀਆ। ਸਤਿਗੁਰ ਪਰਚੇ ਪਰਮ ਪਦ ਪਾਈਏ, ਸਾਚੇ ਸ਼ਬਦ ਸਮਾਲ ਲੀਆ। ਏਕੇ ਕੋ ਸੱਚ ਏਕਾ ਜਾਣੈ, ਹਉਮੈ ਦੂਜਾ ਦੂਰ ਕੀਆ। ਸੋ ਜੋਗੀ ਗੁਰ ਸ਼ਬਦ ਪਛਾਣੇ, ਅੰਤਰ ਕਮਲ ਪ੍ਰਗਾਸ ਥੀਆ। ਜੀਵਨ ਮਰੇ ਤਾਂ ਸਭ ਕਿਛ ਸੂਝੇ, ਅੰਤਰ ਜਾਣੈ ਸਰਬ ਦਇਆ। ਨਾਨਕ ਤਾ ਕੋ ਮਿਲੇ ਵਡਾਈ, ਆਪ ਪਛਾਣੈ ਸਰਬ ਜੀਆ। ਸਾਚੋ ਉਪਜੇ ਸਾਚ ਸਮਾਵੇ, ਸਾਚੇ ਸੂਚੇ ਏਕ ਮਾਇਆ। ਝੂਠੇ ਆਵੇ ਠਹਿ ਠਵਰ ਨ ਪਾਵੇ, ਦੂਜੇ ਆਵਾ ਗਉਣ ਭਇਆ। ਆਵਾ ਗਉਣ ਮਿਟੇ ਗੁਰ ਸ਼ਬਦੀ, ਆਪੇ ਪਰਖੇ ਬਖਸ਼ ਲਿਆ। ਏਕਾ ਬੇਦਨ ਦੂਜੇ ਵਿਆਪੀ, ਨਾਮ ਰਸਾਇਣ ਵੀਸਰਿਆ। ਸੋ ਬੂਝੇ ਜਿਸ ਆਪ ਬੁਝਾਏ, ਗੁਰ ਕੇ ਸ਼ਬਦ ਸੋ ਮੁਕਤ ਭਇਆ। ਨਾਨਕ ਤਾਰੇ ਤਾਰਨਹਾਰਾ, ਹਉਮੈ ਦੂਜਾ ਪਰਹਰਿਆ। ਮਨਮੁਖ ਭੂਲੇ ਜਮ ਕੀ ਕਾਣ, ਪਰ ਘਰ ਜੋਹੇ ਹਾਣੇ ਹਾਣ। ਮਨਮੁਖ ਭਰਮ ਭਵੇ ਬਿਬਾਣ, ਵੇ ਮਾਰਗ ਮੂਸੇ ਮੰਤਰ ਮਸਾਣ। ਸ਼ਬਦ ਨ ਚੀਨੇ ਲਵੇ ਕੁਬਾਣ, ਨਾਨਕ ਸਾਚ ਰਤੇ ਸੁਖ ਜਾਣ। ਗੁਰਮੁਖ ਸਾਚੇ ਕਾ ਭਉ ਪਾਵੇ, ਗੁਰਮੁਖ ਬਾਣੀ ਅਗੜ ਕਢਾਵੇ।
ਗੁਰਮੁਖ ਨਿਰਮਲ ਹਰਿ ਗੁਣ ਗਾਵੇ, ਗੁਰਮੁਖ ਪਵਿੱਤਰ ਪਰਮ ਪਦ ਪਾਵੇ। ਗੁਰਮੁਖ ਰੋਮ ਰੋਮ ਹਰਿ ਧਿਆਵੇ, ਨਾਨਕ ਗੁਰਮੁਖ ਸਾਚ ਸਮਾਵੇ। ਗੁਰਮੁਖ ਪਰਚੇ ਵੇਦ ਵਿਚਾਰੀ, ਗੁਰਮੁਖ ਪਰਚੇ ਤਰੀਏ ਤਾਰੀ। ਗੁਰਮੁਖ ਪਰਚੇ ਸੁਸ਼ਬਦ ਗਿਆਨੀ, ਗੁਰਮੁਖ ਪਰਚੇ ਅੰਤਰ ਬਿਦ ਜਾਨੀ। ਗੁਰਮੁਖ ਪਾਈਏ ਅਲਖ ਅਪਾਰ, ਨਾਨਕ ਗੁਰਮੁਖ ਮੁਕਤ ਦੁਆਰ। ਗੁਰਮੁਖ ਅਕਥ ਕਥੇ ਵਿਚਾਰ, ਗੁਰਮੁਖ ਨਿਭੈ ਸਭ ਪਰਵਾਰ। ਗੁਰਮੁਖ ਜਪੀਏ ਅੰਤਰ ਪਿਆਰ, ਗੁਰਮੁਖ ਪਾਈਏ ਸ਼ਬਦ ਆਚਾਰ। ਸ਼ਬਦ ਭੇਦ ਜਾਣੈ ਜਾਣਾਈ, ਨਾਨਕ ਹਉਮੈ ਜਾਲ ਸਮਾਈ। ਗੁਰਮੁਖ ਧਰਤੀ ਸਾਚੇ ਸਾਜੀ, ਤਿਸ ਮੈ ਓਪਤ ਖਪਤ ਸੁਬਾਜੀ। ਗੁਰ ਕੇ ਸ਼ਬਦ ਰਪੇ ਰੰਗ ਲਾਏ, ਸਾਚ ਰਤੋ ਪਤ ਸਿਉ ਘਰ ਜਾਏ। ਸਾਚ ਸ਼ਬਦ ਬਿਨ ਪਤ ਨਹੀਂ ਪਾਵੇ, ਨਾਨਕ ਬਿਨ ਨਾਵੇਂ ਕਿਉ ਸਾਚ ਸਮਾਵੇ। ਗੁਰਮੁਖ ਅਸ਼ਟ ਸਿਧੀ ਸਭ ਬੁੱਧੀ, ਗੁਰਮੁਖ ਭਵਜਲ ਤਰੀਏ ਸੱਚ ਸੁਧੀ। ਗੁਰਮੁਖ ਸਰ ਅਪਸਰ ਬਿਦ ਜਾਣੈ, ਗੁਰਮੁਖ ਪਰਵਿਰਤ ਨਰ ਵਿਰਤ ਪਛਾਣੈ। ਗੁਰਮੁਖ ਤਾਰੇ ਤਾਰ ਉਤਾਰੇ, ਨਾਨਕ ਗੁਰਮੁਖ ਸ਼ਬਦ ਨਿਸਤਾਰੇ। ਨਾਮੇ ਰਾਤੇ ਹਉਮੈ ਜਾਏ, ਨਾਮ ਰਤੇ ਸੱਚ ਰਹੇ ਸਮਾਏ। ਨਾਮੇ ਰਤੇ ਜੋਗ ਜੁਗਤ ਵਿਚਾਰ, ਨਾਮ ਰਤੇ ਪਾਵੇ ਮੋਖ ਦੁਆਰ। ਨਾਮ ਰਤੇ ਤ੍ਰਿਭੁਵਨ ਸੋਜੀ ਹੋਏ, ਨਾਨਕ ਨਾਮ ਰਤੇ ਸਦਾ ਸੁਖ ਹੋਏ। ਨਾਮ ਰਤੇ sidh gosht ਹੋਏ, ਨਾਮ ਰਤੇ ਸਦਾ ਤਪ ਹੋਏ। ਨਾਮ ਰਤੇ ਸੱਚ ਕਰਨੀ ਸਾਰ, ਨਾਮ ਰਤੇ ਗੁਣ ਗਿਆਨ ਵਿਚਾਰ। ਬਿਨ ਨਾਮੇ ਬੋਲੇ ਸਭ ਵਿਕਾਰ, ਨਾਨਕ ਨਾਮ ਰਤੇ ਤਿਨ ਕੋ ਜੈਕਾਰ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਜੋਗ ਜੁਗੰਤਰ ਸਚ ਰਹੇ ਸਮਾਏ। ਬਾਰਾਂ ਮੈਂ ਜੋਗੀ ਭਰਮਾਏ, ਸੰਨਿਆਸੀ ਸਹਿਚਾਰ। ਗੁਰ ਕੇ ਸ਼ਬਦ ਸੋ ਮਰ ਜੀਵੇ, ਸੋ ਪਾਏ ਮੋਖ ਦੁਆਰ। ਬਿਨ ਸ਼ਬਦੇ ਸਭ ਦੂਜੇ ਲਾਗੇ, ਦੇਖੋ ਰਿਦੇ ਵਿਚਾਰ। ਨਾਨਕ ਵੱਡੇ ਸੇ ਵਡਭਾਗੀ, ਜਿਨੀ ਸੱਚ ਰਖਿਆ ਉਰ ਧਾਰ। ਗੁਰਮੁਖ ਰਤਨ ਲਹੇ ਲਿਵ ਲਾਏ, ਗੁਰਮੁਖ ਪਰਖੇ ਰਤਨ ਸੁਭਾਏ। ਗੁਰਮੁਖ ਸਾਚੀ ਕਾਰ ਕਮਾਏ, ਗੁਰਮੁਖ ਸਾਚੇ ਮਨ ਪਤਿਆਏ। ਗੁਰਮੁਖ ਅਲਖ ਲਖਾਏ ਤਿਸ ਭਾਵੇ, ਨਾਨਕ ਗੁਰਮੁਖ ਚੋਟ ਨ ਪਾਵੇ ਖਾਵੇ। ਗੁਰਮੁਖ ਨਾਮ ਦਾਨ ਇਸ਼ਨਾਨ, ਗੁਰਮੁਖ ਲਾਗੇ ਸਹਿਜ ਧਿਆਨ। ਗੁਰਮੁਖ ਪਾਵੇ ਦਰਗਹਿ ਮਾਨ। ਗੁਰਮੁਖ ਭਉ ਭੰਜਨ ਪ੍ਰਧਾਨ। ਗੁਰਮੁਖ ਕਰਣੀ ਕਾਰ ਕਰਾਏ। ਨਾਨਕ ਗੁਰਮੁਖ ਮੇਲ ਮਿਲਾਏ। ਗੁਰਮੁਖ ਸ਼ਾਸਤਰ ਸਿਮਰਤ ਵੇਦ। ਗੁਰਮੁਖ ਪਾਵੇ ਘਟ ਘਟ ਭੇਦ। ਗੁਰਮੁਖ ਵੈਰ ਵਿਰੋਧ ਗਵਾਵੇ। ਗੁਰਮੁਖ ਸਗਲੀ ਗਲਤ ਮਿਟਾਵੇ। ਗੁਰਮੁਖ ਰਾਮ ਨਾਮ ਰੰਗ ਰਾਤਾ। ਨਾਨਕ ਗੁਰਮੁਖ ਖਸਮ ਪਛਾਤਾ। ਬਿਨ ਗੁਰ ਭਰਮੇ ਆਵੇ ਜਾਏ। ਬਿਨ ਗੁਰ ਘਾਲ ਨ ਪਵਈ ਥਾਏ। ਬਿਨ ਗੁਰ ਮਨੁਆ ਅਤਿ ਡੁਲਾਏ। ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਬਿਨ ਗੁਰ ਬਿਸੀਅਰ ਡਸੇ ਮਰ ਵਾਟ। ਨਾਨਕ ਗੁਰ ਬਿਨ ਘਾਟੇ ਘਾਟ। ਜਿਸ ਗੁਰ ਮਿਲੇ ਤਿਸ ਪਾਰ ਉਤਾਰੇ। ਅਵਗੁਣ ਮੇਟੇ ਗੁਣ ਨਿਸਤਾਰੇ। ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ। ਗੁਰਮੁਖ ਕਦੇ ਨ ਆਵੇ ਹਾਰ। ਤਨ ਹਟੜੀ ਇਹ ਮਨ ਵਣਜਾਰਾ। ਨਾਨਕ ਸਹਿਜੇ ਸੱਚ ਵਪਾਰਾ। ਗੁਰਮੁਖ ਬਾਂਧਿਓ ਸੇਤ ਬਿਧਾਤੇ। ਲੰਕਾ ਲੂਟੀ ਦੈਤ ਸੰਤਾਪੇ। ਰਾਮਚੰਦ ਮਾਰਿਓ ਅਹਿ ਰਾਵਣ। ਭੇਦ ਭਖੀ ਭਖੀਖਣ ਗੁਰਮੁਖ ਪਰਚਾਇਣ। ਗੁਰਮੁਖ ਸਾਇਰ ਪਾਹਣ ਤਾਰੇ। ਗੁਰਮੁਖ ਕੋਟ ਤੇਤੀਸ ਉਧਾਰੇ। ਗੁਰਮੁਖ ਚੂਕੇ ਆਵਣ ਜਾਣ। ਗੁਰਮੁਖ ਦਰਗਹਿ ਪਾਵੇ ਮਾਣ। ਗੁਰਮੁਖ ਖੋਟੇ ਖਰੇ ਪਛਾਣ। ਗੁਰਮੁਖ ਲਾਗੇ ਸਹਿਜ ਧਿਆਨ। ਗੁਰਮੁਖ ਦਰਗਹਿ ਸਿਫਤੀ ਗੁਰਮੁਖ ਦਰਗਹਿ ਸਿਫਤ ਸਮਾਏ। ਨਾਨਕ ਗੁਰਮੁਖ ਬੰਧ ਨਾ ਪਾਏ। ਗੁਰਮੁਖ ਨਾਮ ਨਿਰੰਜਨ ਪਾਏ। ਗੁਰਮੁਖ ਹਉਮੈ ਸ਼ਬਦ ਜਲਾਏ। ਗੁਰਮੁਖ ਸਾਚੇ ਕੇ ਗੁਣ ਗਾਏ। ਗੁਰਮੁਖ ਸਾਚੇ ਰਹੇ ਸਮਾਏ। ਗੁਰਮੁਖ ਸਾਚ ਨਾਮ ਪਤ ਉਤਮ ਹੋਏ। ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਕਵਣ ਮੂਲ ਕਵਣ ਮਤ ਵੇਲਾ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਕਵਣ ਕਥਾ ਲੈ ਰਹੋ ਨਿਰਾਲੇ। ਬੋਲੇ ਨਾਨਕ ਸੁਣੋ ਤੁਮ ਬਾਲੇ। ਏਸ ਕਥਾ ਕਾ ਦੇ ਵਿਚਾਰ। ਭਵਜਲ ਸ਼ਬਦ ਲੰਘਾਵਣ ਹਾਰ। ਪਵਨ ਆਲੰਭ ਸਤਿਗੁਰ ਮਤ ਵੇਲਾ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਅਕਥ ਕਥਾ ਲੈ ਰਹੋ ਨਿਰਾਲਾ। ਨਾਨਕ ਜੁਗ ਜੁਗ ਗੁਰ ਗੋਪਾਲਾ। ਏਕ ਸ਼ਬਦ ਜਿਤ ਕਥਾ ਵਿਚਾਰੀ। ਗੁਰਮੁਖ ਹਉਮੈ ਅਗਨ ਨਿਵਾਰੀ। ਮੈਣ ਕੇ ਦੰਤ ਕਿਉ ਖਾਈਏ ਸਾਰ। ਜਿਤ ਗਰਭ ਜਾਏ ਸੂ ਕਵਣ ਆਹਾਰ। ਹਿਵੇ ਕਾ ਘਰ ਮੰਦਰ ਅਗਨ ਪਿਰਾਹਨ। ਕਵਣ ਗੁਫਾ ਜਿਤ ਰਹੇ ਅਵਾਹਨ। ਇਤ ਉਤ ਕਿਸ ਕੋ ਜਾਣ ਸਮਾਵੇ। ਕਵਨ ਧਿਆਨ ਮਨ ਮਨੇ ਸਮਾਵੇ। ਹਉ ਹਉ ਮੈਂ ਮੈਂ ਵਿੱਚੋਂ ਖੋਵੇ। ਦੂਜਾ ਮੇਟੇ ਏਕੋ ਹੋਵੇ। ਜਗ ਕਰੜਾ ਮਨਮੁਖ ਗਵਾਰ। ਸ਼ਬਦ ਕਮਾਈਏ ਖਾਈਏ ਸਾਰ। ਅੰਤਰ ਬਾਹਰ ਏਕੋ ਜਾਣੇ। ਨਾਨਕ ਅਗਨ ਮਰੇ ਸਤਿਗੁਰ ਕੇ ਭਾਣੇ।
ਸੱਚ ਭੈ ਰਾਤਾ ਗਰਭ ਨਿਵਾਰੇ। ਏਕੋ ਜਾਤਾ ਸ਼ਬਦ ਵਿਚਾਰੇ। ਸ਼ਬਦ ਵਸੇ ਸੱਚ ਅੰਤਰ ਹੀਆ। ਤਨ ਮਨ ਸੀਤਲ ਰੰਗ ਰੰਗੀਆ। ਕਾਮ ਕ੍ਰੋਧ ਬਿਖ ਅਗਨ ਨਿਵਾਰੇ। ਨਾਨਕ ਨਦਰੀ ਨਦਰ ਪਿਆਰੇ। ਕਵਣ ਮੁਖ ਚੰਦ ਹਿਵੈ ਘਰ ਛਾਇਆ। ਕਵਣ ਮੁਖ ਸੂਰਜ ਤਪੇ ਤਪਾਇਆ। ਕਵਣ ਮੁਖ ਕਾਲ ਜੋਹਤ ਨਿਤ ਰਹੇ। ਕਵਣ ਬੁੱਧ ਗੁਰਮੁਖ ਪਤ ਰਹੇ। ਕਵਣ ਜੋਧ ਜੋ ਕਾਲ ਸੰਘਾਰੇ। ਬੋਲੇ ਬਾਣੀ ਨਾਨਕ ਵਿਚਾਰੇ। ਸ਼ਬਦ ਭਾਖਤ ਸਸ ਜੋਤ ਅਪਾਰਾ। ਸਸ ਘਰ ਸੂਰ ਵਸੇ ਮਿਟੇ ਅੰਧਿਆਰਾ। ਸੁਖ ਦੁਖ ਸਮ ਕਰ ਨਾਮ ਆਧਾਰਾ। ਆਪੇ ਭਾਰ ਉਤਾਰਨਹਾਰਾ। ਗੁਰ ਪਰਚੇ ਮਨ ਸਾਚ ਸਮਾਏ। ਪ੍ਰਣਵਤ ਨਾਨਕ ਕਾਲ ਨ ਖਾਏ। ਨਾਮ ਤਤ ਸਭ ਹੀ ਸਿਰ ਜਾਪੇ। ਬਿਨ ਨਾਮੈ ਦੁਖ ਕਾਲ ਸੰਤਾਪੇ। ਤਤੋ ਤਤ ਮਿਲੇ ਮਨ ਮਾਨੇ। ਦੂਜਾ ਜਾਏ ਏਕਤ ਘਰ ਆਨੇ। ਬੋਲੇ ਪਵਨਾ ਗਗਨ ਗਰਜੇ। ਨਾਨਕ ਨਿਹਚਲ ਮਿਲਣ ਸਹਿਜੇ। ਅੰਤਰ ਸੁਨੰਗ ਬਾਹਰ ਸੁਨੰਗ ਤ੍ਰਿਭੁਵਨ ਸੁਨ ਮਸੁਨੰਗ। ਚੌਥੇ ਸੁਨੇ ਜੋ ਨਰ ਜਾਣੇ ਤਾ ਕੋ ਪਾਪ ਨ ਪੁਨੰਗ। ਘਟ ਘਟ ਸੁਨ ਕਾ ਜਾਣੈ ਭਿਉ। ਆਦਿ ਪੁਰਖ ਨਿਰੰਜਨ ਦੇਉ। ਜੋ ਜਨ ਨਾਮ ਨਿਰੰਜਨ ਰਾਤਾ। ਨਾਨਕ ਸੋਈ ਪੁਰਖ ਬਿਧਾਤਾ। ਸੁਨੋ ਸੁਨ ਕਹੇ ਸਭ ਕੋਈ। ਅਨਹਦ ਸੁਨ ਕਹਾਂ ਤੇ ਹੋਈ। ਅਨਹਦ ਸੁਨ ਰਤੇ ਸੇ ਕੈਸੇ। ਜਿਸ ਤੇ ਉਪਜੇ ਤਿਸ ਹੀ ਜੈਸੇ। ਹੋਏ ਜਨਮ ਨ ਮਰੇ ਨ ਆਵੇ ਜਾਏ। ਨਾਨਕ ਗੁਰਮੁਖ ਮਨ ਸਮਝਾਏ। ਨੌ ਸਰ ਸੂਬਰ ਦਸਵੇਂ ਪੂਰੇ। ਤਹ ਅਨਹਦ ਸੁਨ ਵਜਾਵੇ ਤੂਰੇ। ਸਾਚੇ ਰਾਚੇ ਦੇਖ ਹਜੂਰੇ। ਘਟ ਘਟ ਸਾਚ ਰਿਹਾ ਭਰਪੂਰੇ। ਗੁਪਤੀ ਬਾਣੀ ਪ੍ਰਗਟ ਹੋਏ। ਨਾਨਕ ਪਰਖ ਲਏ ਸੱਚ ਸੋਏ। ਸਹਿਜ ਭਾਏ ਮਿਲੀਏ ਸੁਖ ਹੋਏ। ਗੁਰਮੁਖ ਜਾਗੇ ਨੀਂਦ ਨ ਸੋਵੇ। ਸੁਨ ਸ਼ਬਦ ਅਪਰੰਪਰ ਧਾਰੇ। ਕਹਤੇ ਮੁਕਤ ਸ਼ਬਦ ਨਿਸਤਾਰੇ। ਗੁਰ ਕੀ ਦੀਖਿਆ ਸੇ ਸਚ ਰਾਤੇ। ਨਾਨਕ ਆਪ ਗਵਾਏ ਮਿਲਣ ਨਹੀਂ ਭਰਾਤੇ। ਕੁਬੁੱਧ ਚੁਆਵੇ ਸੋ ਕਿਤ ਠਾਏ। ਕਿਤ ਤਤ ਨ ਬੂਝੇ ਚੋਟਾਂ ਖਾਏ। ਜਮ ਦਰ ਬਾਧੇ ਕੋਇ ਨ ਰਾਖੇ। ਬਿਨ ਸ਼ਬਦੇ ਨਾਹੀ ਪਤ ਸਾਖੇ। ਕਿਉ ਕਰ ਬੂਝੇ ਪਾਵੇ ਪਾਰ। ਨਾਨਕ ਮਨਮੁਖ ਨ ਬੂਝੇ ਗਵਾਰ। ਕੁਬੁੱਧ ਮਿਟੇ ਗੁਰ ਸ਼ਬਦ ਵਿਚਾਰ। ਸਤਿਗੁਰ ਭੇਟੇ ਮੋਖ ਦੁਆਰ। ਤਤ ਨ ਚੀਨੇ ਮਨਮੁਖ ਜਲ ਜਾਏ। ਦੁਰਮਤਿ ਵਿਛੜ ਚੋਟਾਂ ਖਾਏ। ਮਾਨੇ ਹੁਕਮ ਸਭੇ ਗੁਣ ਗਿਆਨ।
ਨਾਨਕ ਦਰਗਹਿ ਪਾਵੇ ਮਾਨ। ਸਾਚ ਵਖਰ ਧਨ ਪੱਲੇ ਹੋਏ ਆਪ ਤਰੇ ਤਾਰੇ ਭੀ ਸੋਏ। ਸਹਿਜ ਰਤਾ ਬੂਝੇ ਪਤ ਹੋਏ ਤਾ ਕੀ ਕੀਮਤ ਕਰੇ ਨ ਕੋਏ। ਜਹ ਦੇਖਾ ਤਹ ਰਿਹਾ ਸਮਾਏ ਨਾਨਕ ਪਾਰ ਪਰੇ ਸੱਚ ਪਾਏ। ਸੋ ਸ਼ਬਦ ਕਾ ਕਹਾ ਵਾਸ ਕਥੀਲੇ ਜਿਤ ਤਰੀਏ ਭਵਜਲ ਸੰਸਾਰੋ। ਤ੍ਰੈ ਸਤ ਅੰਗੁਲ ਵਾਈ ਕਹੀਏ ਤਿਸ ਕਹੋ ਕਵਣ ਆਧਾਰੋ। ਬੋਲੇ ਖੇਲੇ ਅਸਥਿਰ ਹੋਵੇ ਕਿਉ ਕਰ ਅਲਖ ਲਖਾਏ। ਸੁਣ ਸੁਆਮੀ ਸੱਚ ਨਾਨਕ ਪ੍ਰਣੈ ਆਪਣੇ ਮਨ ਸਮਝਾਏ। ਗੁਰਮੁਖ ਸ਼ਬਦੇ ਸੱਚ ਲਿਵ ਲਾਗੇ ਕਰ ਨਦਰੀ ਮੇਲ ਮਿਲਾਏ। ਆਪੇ ਦਾਨਾ ਆਪੇ ਬੀਨਾ ਪੂਰੇ ਭਾਗ ਸਮਾਏ। ਸੋ ਸ਼ਬਦ ਕੋ ਨਿਰੰਤਰ ਵਾਸ ਅਲਖੰ ਜੈ ਦੇਖਾ ਤਹ ਸੋਈ। ਪਵਨ ਕਾ ਵਾਸਾ ਸੁਨ ਨਿਵਾਸਾ ਅਕਲ ਕਲਾ ਧਰ ਸੋਈ। ਨਦਰ ਕਰੇ ਸ਼ਬਦ ਘਟ ਵਸ ਘਟ ਮੈਂ ਵਸੇ ਵਿੱਚੋਂ ਭਰਮ ਗਵਾਏ। ਤਨ ਮਨ ਨਿਰਮਲ ਨਿਰਮਲ ਬਾਣੀ ਨਾਮੋ ਮਨ ਵਸਾਏ। ਸ਼ਬਦ ਗੁਰੂ ਭਵ ਸਾਗਰ ਤਰੀਏ ਇਤ ਉਤ ਏਕੋ ਜਾਣੇ। ਚਿਹਨ ਵਰਨ ਨਹੀਂ ਛਾਇਆ ਮਾਇਆ ਨਾਨਕ ਸ਼ਬਦ ਪਛਾਣੇ। ਤ੍ਰੈ ਸਤ ਅੰਗੁਲ ਵਾਈ ਔਦੂ ਸੁਨ ਸਚ ਆਹਾਰੋ। ਗੁਰਮੁਖ ਬੋਲੇ ਤਤ ਬਿਰੋਲੇ ਚੀਨੇ ਅਲਖ ਅਪਾਰੋ। ਤ੍ਰੈ ਗੁਣ ਮੇਟੇ ਸ਼ਬਦ ਵਸਾਏ ਤਾਂ ਮਨ ਚੂਕੇ ਹੰਕਾਰੋ। ਅੰਤਰ ਬਾਹਰ ਏਕੋ ਜਾਣੇ ਤਾਂ ਹਰ ਨਾਮ ਲਗੇ ਪਿਆਰੋ। ਸੁਖਮਨਾ ਇੜਾ ਪਿੰਗਲਾ ਬੂਝੇ ਜਾਂ ਆਪੇ ਅਲਖ ਲਖਾਏ। ਨਾਨਕ ਤਹ ਤੇ ਉਪਰ ਸਾਚਾ ਸਤਿਗੁਰੂ ਸ਼ਬਦ ਸਮਾਏ। ਮਨ ਕਾ ਜੀਉ ਪਵਨ ਕਥੀਅਲੇ ਪਵਨ ਕਹਾ ਰਸ ਖਾਈ। ਗਿਆਨ ਕੀ ਮੁੰਦਰਾ ਕਵਨ ਔਦੂ ਸਿੱਧ ਕੀ ਕਵਨ ਕਮਾਈ। ਬਿਨ ਸ਼ਬਦੇ ਰਸ ਨ ਆਵੇ ਔਦੂ ਹਉਮੈ ਪਿਆਸ ਨ ਜਾਈ। ਸ਼ਬਦ ਰਤੇ ਅੰਮ੍ਰਿਤ ਰਸ ਪਾਇਆ ਸਾਚੇ ਰਹੇ ਅਘਾਈ। ਕਵਣ ਬੁੱਧ ਜਿਤ ਅਸਥਿਰ ਰਹੀਏ ਕਿਤ ਭੋਜਨ ਤ੍ਰਿਪਤਾਸੇ। ਨਾਨਕ ਦੁਖ ਸੁਖ ਸਮ ਕਰ ਜਾਪੇ ਸਤਿਗੁਰ ਕੇ ਤੇ ਕਾਲ ਨ ਗਰਾਸੇ। ਰੰਗ ਨ ਰਾਤਾ ਰਸ ਨਹੀਂ ਮਾਤਾ ਬਿਨ ਗੁਰ ਸ਼ਬਦੇ ਜਲ ਬਲ ਤਾਤਾ। ਬਿੰਦ ਨ ਰਾਖਿਆ ਸ਼ਬਦ ਨ ਭਾਖਿਆ ਪਵਨ ਨ ਸਾਧਿਆ ਸਾਚ ਨ ਆਰਾਧਿਆ। ਅਕਥ ਕਥਾ ਲੈ ਸਮ ਕਰ ਰਹੇ ਤਉ ਨਾਨਕ ਆਤਮ ਰਾਮ ਕੋ ਲਹੇ। ਗੁਰ ਪ੍ਰਸਾਦੀ ਰੰਗੇ ਰਾਤਾ ਅੰਮ੍ਰਿਤ ਪੀਆ ਸਾਚੇ ਮਾਤਾ। ਗੁਰ ਵਿਚਾਰੀ ਅਗਨ ਨਿਵਾਰੀ ਅਪਿਓ ਪੀਓ ਆਤਮ ਸੁਖ ਧਾਰੀ। ਸਚ ਅਰਾਧਿਆ ਗੁਰਮੁਖ ਤਰ ਤਾਰੀ। ਨਾਨਕ ਬੂਝੇ ਕੋ ਵਿਚਾਰੀ ਇਹੋ ਮਨ ਮੈਗਲ ਕਹਾਂ ਬਸੀਅਲੇ। ਕਹਾਂ ਬਸੇ ਇਹੋ ਪਵਨਾ। ਕਹਾਂ ਬਸੇ ਸੋ ਸ਼ਬਦ ਔਦੂ ਤਾ ਕੋ ਚੂਕੇ ਮਨ ਕਾ ਭਵਨਾ।
ਨਦਰ ਕਰੇ ਤਾਂ ਸਤਿਗੁਰ ਮੇਲੇ, ਤਾਂ ਨਿਜ ਘਰ ਵਾਸਾ ਇਹੋ ਮਨ ਪਾਏ। ਆਪੇ ਆਪ ਖਾਏ ਤਾਂ ਨਿਰਮਲ ਹੋਵੇ ਧਾਵਤ ਵਰਜ ਰਹਾਏ। ਕਿਉ ਮੂਲ ਪਛਾਣੇ ਆਤਮ ਜਾਣੇ, ਕਿਉ ਸਸ ਘਰ ਸੂਰ ਸਮਾਵੇ। ਗੁਰਮੁਖ ਹਉਮੈ ਵਿੱਚੋਂ ਖੋਵੇ, ਤਉ ਨਾਨਕ ਸਹਿਜ ਸਮਾਵੇ। ਇਹੋ ਮਨ ਨਿਹਚਲ ਹਿਰਦੇ ਵਸੀਅਲੇ, ਗੁਰਮੁਖ ਮੂਲ ਪਛਾਣ ਰਹੇ। ਨਾਭ ਪਵਨ ਘਰ ਆਸਣ ਬੈਸੇ, ਗੁਰਮੁਖ ਖੋਜਤ ਤਤ ਲਹੇ। ਸੋ ਸ਼ਬਦ ਨਿਰੰਤਰ ਨਿਜ ਘਰ ਆਛੇ, ਤ੍ਰਿਭੁਵਨ ਜੋਤ ਸੁ ਸ਼ਬਦ ਲਹੇ। ਖਾਵੇ ਦੂਖ ਭੂਖ ਸਾਚੇ ਕੀ, ਸਾਚੇ ਹੀ ਤ੍ਰਿਪਤਾਸ ਰਹੇ। ਅਨਹਦ ਬਾਣੀ ਗੁਰਮੁਖ ਜਾਣੀ, ਬਿਰਲੋ ਕੋ ਅਰਥਾਵੇ। ਨਾਨਕ ਆਖੇ ਸੱਚ ਸੁਭਾਖੇ, ਸੱਚ ਰਪੇ ਰੰਗ ਕਬਹੂ ਨ ਜਾਵੇ। ਜਾਂ ਇਹੋ ਸ਼ਰਧਾ ਦੇਹ ਨ ਹੋਤੀ, ਤਉ ਮਨ ਕੈਠੇ ਕਹਿਤਾ ਰਹਤਾ। ਨਾਭ ਕਮਲ ਅਸਥੰਭ ਨ ਹੋਤੋ, ਤਾਂ ਪਵਨ ਕਵਨ ਘਰ ਸਹਿਤਾ। ਰੂਪ ਨ ਹੋਤੋ ਰੇਖ ਨ ਕਾਈ, ਤਾਂ ਸ਼ਬਦ ਕਹਾਂ ਲਿਵ ਲਾਈ। ਰਕਤ ਬਿੰਦ ਕੀ ਮੜੀ ਨ ਹੋਤੀ, ਮਿਤ ਕੀਮਤ ਨਹੀਂ ਪਾਤੀ ਪਾਈ। ਵਰਨ ਭੇਖ ਅਸਰੂਪ ਨ ਜਾਪੀ, ਕਿਉ ਕਰ ਜਾਪਸ ਸਾਚਾ। ਨਾਨਕ ਨਾਮ ਰਤੇ ਬੈਰਾਗੀ, ਇਬ ਤਬ ਸਾਚੋ ਸਾਚਾ। ਹਿਰਦਾ ਦੇਹ ਨ ਹੋਤੀ ਅਉਦੂ, ਤਉ ਮਨ ਸੁਨ ਰਹੇ ਬੈਰਾਗੀ। ਨਾਭ ਕਮਲ ਅਸਥੰਭ ਨ ਹੋਤੋ, ਤਾਂ ਨਿਜ ਘਰ ਬਸਤੂ ਪਵਨ ਅਨੁਰਾਗੀ। ਰੂਪ ਨ ਰੇਖਿਆ ਜਾਤ ਨ ਹੋਤੀ, ਤਉ ਅਕੀਲੀਨ ਰਹਤੋ ਸ਼ਬਦ ਸੁਸਾਰ। ਗੌਨ ਗਗਨ ਜਬ ਤਬੇ ਨ ਹੋਤੋ, ਤ੍ਰਿਭੁਵਨ ਜੋਤ ਆਪੇ ਨਿਰੰਕਾਰ। ਵਰਨ ਭੇਖ ਅਸਰੂਪ ਸੁ ਏਕੋ, ਏਕੋ ਸ਼ਬਦ ਬਿਡਾਣੀ। ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਅਕਥ ਕਹਾਣੀ। ਕਿਤ ਕਿਤ ਬਿਧ ਜਗ ਉਪਜੇ ਪੁਰਖਾ, ਕਿਤ ਕਿਤ ਦੁਖ ਬਿਨਸ ਜਾਈ। ਹਉਮੈ ਵਿੱਚ ਜਗ ਉਪਜੇ ਪੁਰਖਾ, ਨਾਮ ਵਿਸਰੀਏ ਦੁਖ ਪਾਈ। ਗੁਰਮੁਖ ਹੋਵੇ ਸੋ ਗਿਆਨ ਤਤ ਵਿਚਾਰੇ, ਹਉਮੈ ਸ਼ਬਦ ਚਲਾਏ। ਤਨ ਮਨ ਨਿਰਮਲ ਨਿਰਮਲ ਬਾਣੀ, ਸਾਚੇ ਰਹੇ ਸਮਾਏ। ਨਾਮੇ ਨਾਮ ਰਹੇ ਬੈਰਾਗੀ, ਸਾਚ ਰਖਿਆ ਉਰ ਧਾਰੇ। ਨਾਨਕ ਬਿਨ ਨਾਵੇਂ ਜੋਗ ਕਦੇ ਨ ਹੋਵੇ, ਦੇਖੋ ਹਿਰਦੇ ਵਿਚਾਰੇ। ਗੁਰਮੁਖ ਸਾਚ ਸ਼ਬਦ ਵਿਚਾਰੇ ਕੋਏ, ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਗੁਰਮੁਖ ਮਨ ਭੀਜੇ ਵਿਰਲਾ ਬੂਝੇ ਕੋਏ। ਗੁਰਮੁਖ ਨਿਜ ਘਰ ਵਾਸਾ ਹੋਏ। ਗੁਰਮੁਖ ਜੋਗੀ ਜੁਗਤ ਪਛਾਣੇ, ਗੁਰਮੁਖ ਨਾਨਕ ਏਕੋ ਜਾਣੇ। ਬਿਨ ਸਤਿਗੁਰ ਸੇਵੇ ਜੋਗ ਨ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨ ਹੋਈ ਕੋਈ।
ਬਿਨ ਸਤਿਗੁਰ ਭੇਟੇ ਨਾਮ ਪਾਇਆ ਨ ਜਾਈ। ਬਿਨ ਸਤਿਗੁਰ ਭੇਟੇ ਮਹਾ ਦੁਖ ਪਾਏ। ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ। ਨਾਨਕ ਬਿਨ ਗੁਰ ਮੂਆ ਜਨਮ ਹਾਰ। ਗੁਰਮੁਖ ਮਨ ਜੀਤਾ ਹਉਮੈ ਮਾਰ। ਗੁਰਮੁਖ ਸਾਚ ਰਖਿਆ ਉਰ ਧਾਰ। ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ। ਗੁਰਮੁਖ ਦਰਗਹਿ ਨ ਆਵੇ ਹਾਰ। ਗੁਰਮੁਖ ਮੇਲ ਮਿਲਾਏ ਸੋ ਜਾਣੇ। ਨਾਨਕ ਗੁਰਮੁਖ ਸ਼ਬਦ ਪਛਾਣੇ। ਸ਼ਬਦੇ ਕਾ ਨਿਬੇੜਾ ਸੁਣ ਤੂੰ ਔਦੂ ਬਿਨ ਨਾਮੇ ਜੋਗ ਨ ਹੋਈ। ਨਾਮੇ ਰਾਤੇ ਅਨਦਿਨ ਮਾਤੇ, ਨਾਮੇ ਤੇ ਸੁਖ ਹੋਈ। ਨਾਮੇ ਹੀ ਤੇ ਸਭ ਪ੍ਰਗਟ ਹੋਵੇ, ਨਾਮੇ ਸੋਝੀ ਪਾਈ। ਬਿਨ ਨਾਮੇ ਭੇਖ ਕਰੇ ਬਹੁ ਤੇਰੇ, ਸੱਚੇ ਆਪ ਖੁਆਈ। ਸਤਿਗੁਰੂ ਤੇ ਨਾਮ ਪਾਈਏ ਔਦੂ ਜੋਗ ਜੁਗਤ ਨ ਹੋਈ। ਕਰ ਵਿਚਾਰ ਮਨ ਦੇਖੋ ਨਾਨਕ, ਬਿਨ ਨਾਮੇ ਮੁਕਤ ਨ ਹੋਈ। ਤੇਰੀ ਗਤ ਮਿਤ ਤੂਹੇ ਜਾਣੈ, ਕਿਆ ਕੋ ਆਖ ਵਖਾਣੇ। ਤੂੰ ਆਪੇ ਗੁਪਤਾ ਆਪੇ ਪ੍ਰਗਟ ਆਪੇ ਸਭ ਰੰਗ ਮਾਣੇ। ਸਾਧਿਕ ਸਿੱਧ ਗੁਰੂ ਬਹੁ ਚੇਲੇ ਖੋਜਤ ਫਿਰੇ ਫੁਰਮਾਣੇ। ਮਾਂਗੇ ਨਾਮ ਪਾਏ ਇਹ ਭਿਖਿਆ, ਤੇਰੇ ਦਰਸ਼ਨ ਕੋ ਕੁਰਬਾਣੇ। ਅਬਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਨਾਨਕ ਸਭ ਜਗ ਜੁਗ ਆਪੇ ਵਰਤੇ, ਦੂਜਾ ਅਵਲ ਨ ਕੋਈ। ਨਾਨਕ ਸਭ ਜੁਗ ਆਪੇ ਵਰਤੇ, ਦੂਜਾ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।